ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਵਿਵਾਦ ਜਾਰੀ ਹੈ। ਪਹਿਲਾਂ ਨਾਮਜ਼ਦਗੀਆਂ ਭਰਨ ਨੂੰ ਲੈ ਕੇ ਵਿਵਾਦ ਹੋਇਆ ਤੇ ਹੁਣ ਵਿਰੋਧੀ ਆਗੂਆਂ ਦੇ ਕਾਗਜ਼ ਰੱਦ ਕਰਨ ਨੂੰ ਲੈ ਕੇ ਵੱਡੇ ਦੋਸ਼ ਲੱਗ ਰਹੇ ਨੇ। ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਦੇ ਪੁੱਤਰ ਉਦੈਵੀਰ ਸਿੰਘ ਰੰਧਾਵਾ ਨੇ ਦੋਸ਼ ਲਗਾਇਆ ਕਿ ਸੱਤ ਰੁਪਏ ਬਕਾਇਆ ਰਹਿਣ ਕਾਰਨ ਕਾਗਜ਼ ਰੱਦ ਕਰ ਦਿੱਤੇ ਗਏ ਨੇ, ਜਦ ਕਿ ਇਹ ਭਰਨ ਦਾ ਮੌਕਾ ਮਿਲਣਾ ਚਾਹੀਦਾ ਸੀ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਉਹਦਾ ਮੇਨ ਮੁੱਦਾ ਹੈ ਜਿਹੜਾ ਕੱਲ ਕੈਂਡੀਡੇਟਾਂ ਦੀਆਂ ਲਿਸਟਾਂ ਜਿਹੜੀਆਂ ਇਹਨਾਂ ਨੇ ਕੱਢੀਆਂ ਨੇ, ਉਹਦੇ ਸੰਬੰਧ ਵਿੱਚ ਲੋਕਾਂ ਨੂੰ ਦੱਸਣ ਆਏ ਹਾਂ ਕਿ ਹਲਕਾ ਡੇਰਾ ਬਾਬਾ ਨਾਨਕ 'ਚ ਪਹਿਲਾਂ ਵੀ ਇਹਨਾਂ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਜਿੱਦਣ ਕਾਗਜ਼ ਦਾਖਲ ਕਰਾਉਣੇ ਸੀ, ਤੇ ਕੱਲ ਜਦੋਂ ਲਿਸਟ ਆਉਣੀ ਸੀ, ਜਿਹਦਾ ਟਾਈਮ ਮੇਰੇ ਹਿਸਾਬ ਨਾਲ ਚਾਰ ਵਜੇ ਸੀਗਾ ਕਿ ਲਿਸਟ ਲੱਗੂਗੀ, ਪਰ ਕਲਾਨੌਰ ਬਲਾਕ ਦੀ ਜਿਹੜੀ ਲਿਸਟ ਲੱਗੀ ਹੈ ਉਹ ਲੱਗੀ ਰਾਤ ਨੂੰ ਸਾਢੇ ਬਾਰਾਂ, ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਆਈ ਉਹ ਰਾਤੀ ਦਸ ਵਜੇ ਤੇ ਡੇਰੇ ਬਲਾਕ ਦੀ ਉਹ ਵੀ ਦਸ ਵਜੇ ਦੇ ਅਰਾਊਂਡ।
ਦਸ ਵਜੇ ਦੇ
ਉਹਨਾਂ ਦੇ ਵਿੱਚ ਜਿਹੜੇ ਬਲਾਕ ਸੰਮਤੀਆਂ ਸੀਗੀਆਂ ਟੋਟਲ ਅਠੱਤੀ ਬਣਦੀਆਂ ਨੇ ਹਲਕਾ ਡੇਰਾ ਬਾਬਾ ਨਾਨਕ, ਬਲਾਕ ਕਲਾਨੌਰ ਤੇ ਬਲਾਕ ਡੇਰਾ ਬਾਬਾ ਨਾਨਕ। ਉਹਨਾਂ ਵਿੱਚੋਂ ਡੇਰਾ ਬਾਬਾ ਨਾਨਕ ਬਲਾਕ 'ਚ ਕਾਂਗਰਸ ਦੇ ਜਿਹੜੇ ਉਮੀਦਵਾਰ ਸੀਗੇ ਉਹਨਾਂ ਚੋਂ ਸਿਰਫ ਦੋ ਬੰਦਿਆਂ ਦੀਆਂ ਜਿਹੜੀਆਂ ਐਕਸੈਪਟ ਕੀਤੀਆਂ ਗਈਆਂ, ਤੇ ਉਹ ਵੀ ਉਹਨਾਂ 'ਚ ਕੀਤੀਆਂ ਗਈਆਂ ਜਿੱਥੇ ਟੋਟਲ ਦੀ ਟੋਟਲ ਸਾਰੇ ਕੈਂਡੀਡੇਟ ਜਿਨ੍ਹਾਂ ਦੇ ਐਕਸੈਪਟ ਹੋਏ ਨੇ ਉਹਨਾਂ ਵਿੱਚੋਂ ਹੀ ਇੱਕ ਧਰਮਕੋਟ ਬਲਾਕ ਤੇ ਇੱਕ ਰਾਏਚੱਕ ਦੀ। ਉਸ ਤੋਂ ਇਲਾਵਾ ਕਾਂਗਰਸ ਪਾਰਟੀ ਦਾ ਕੋਈ ਵੀ ਕੈਂਡੀਡੇਟ ਹੈ ਜਿਹੜਾ ਉਹਨਾਂ ਲੜਨ ਯੋਗ ਨਹੀਂ ਕੀਤਾ ਗਿਆ।
ਅੱਛਾ ਠੀਕ ਆ, ਮੈਂ ਆਉਣਾ।
ਹਾਲਾਂਕਿ ਕੱਲ ਨੂੰ ਰੂਲਿੰਗ ਪਾਰਟੀ ਹੈ ਜਿਹੜੀ ਇਹ ਹਮੇਸ਼ਾ ਇੱਕ ਗੱਲ ਕਹਿੰਦੀ ਹੁੰਦੀ ਹੈ ਕਿ ਇਹਨਾਂ ਕੋਲ ਕੈਂਡੀਡੇਟ ਨਹੀਂ ਸੀ ਲੜਨ ਵਾਸਤੇ, ਇਹਨਾਂ ਨੂੰ ਬੰਦਾ ਨਹੀਂ ਕੋਈ ਲੱਭਿਆ ਕਾਗਜ਼ ਭਰਨ ਨੂੰ।
ਉਹ ਮੈਂ ਧਾਰੋ
ਸਾਡੇ ਬੰਦੇ ਪਹੁੰਚੇ ਨੇ ਗਿਆਰਾਂ ਵਜੇ ਬਲਾਕ ਦੇ ਵਿੱਚ, ਦੋਵਾਂ ਬਲਾਕਾਂ 'ਚ ਦਾਖਲ ਕਰਾਉਣ ਕਾਗਜ਼। ਇਹਨਾਂ ਦੇ ਕੈਂਡੀਡੇਟ ਅਸੀਂ ਸਾਢੇ ਪੰਜ ਵਜੇ ਤੱਕ ਤੇ ਡੇਰਾ ਬਲਾਕ 'ਚ ਹੀ ਖੜੇ ਰਹੇ ਹਾਂ ਮੈਂ ਆਪ, ਤੇ ਇਹਨਾਂ ਦੇ ਮੈਨੂੰ ਲੱਗਦਾ ਛੇ ਕੇ ਸੱਤ ਕੈਂਡੀਡੇਟ ਨੇ ਜਿਹੜੇ ਉਹ ਕਾਗਜ਼ ਨਹੀਂ ਉੱਥੇ ਦੇਣ ਆਏ ਸੀਗੇ। ਐਸਡੀਐਮ ਸਾਹਿਬ ਵੱਲੋਂ ਇਨਫੋਰਮੇਸ਼ਨ ਵੀ ਉੱਥੇ ਲਈ ਗਈ, ਉਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਆਮ ਆਦਮੀ ਦੇ ਜਿਹੜੇ ਕਾਗਜ਼ ਭਰਨ ਇੰਨੇ ਲੋਕ ਨਹੀਂ ਪਹੁੰਚੇ। ਉਸ ਤੋਂ ਬਾਅਦ ਇਹਨਾਂ ਨੇ ਕਾਗਜ਼ ਐਕਸੈਪਟ ਕੀਤੇ, ਜਿਹੜਾ ਟਾਈਮ ਸੀਗਾ ਉਹਨੂੰ ਐਕਸਟੈਂਡ ਕਰਕੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਕਾਗਜ਼ ਜਿਹੜੇ ਦਾਖਲ ਕੀਤੇ। ਕਲਾਨੌਰ ਬਲਾਕ 'ਚ ਮੈਨੂੰ ਲੱਗਦਾ ਚਾਰ ਕੇ ਪੰਜ ਬੰਦਿਆਂ ਨੇ ਕਾਗਜ਼ ਹੀ ਨਹੀਂ ਭਰੇ ਆਮ ਆਦਮੀ ਪਾਰਟੀ ਵੱਲੋਂ, ਤੇ ਉੱਥੇ ਵੀ ਕਾਂਗਰਸ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ ਪੂਰੀ ਉੱਨੀ ਦੀਆਂ ਉੱਨੀ ਸੀਟਾਂ ਤੇ ਕਾਂਗਰਸ ਪਾਰਟੀ ਦੇ ਕੈਂਡੀਡੇਟਾਂ ਨੇ ਕਾਗਜ਼ ਭਰੇ ਸੀ। ਅੱਜ ਡੇਰਾ ਬਲਾਕ ਦੇ ਇੱਥੇ ਤੇ ਕਲਾਨੌਰ ਬਲਾਕ ਦੇ ਕੈਂਡੀਡੇਟ ਆਏ ਨੇ। ਸਭ ਤੋਂ ਪਹਿਲਾਂ ਤੇ ਮੈਂ ਇੱਕ ਬੰਦੇ ਦੀ ਫੜ ਕੇ ਤੁਹਾਨੂੰ ਵਿਖਾਉਣਾ ਜੀ, ਉਹ ਉਠਾਓ ਮੈਨੂੰ। ਇਹਦੇ ਵਿੱਚ ਜਿਹੜਾ ਕਾਰਨ ਉਹਨਾਂ ਨੇ ਆਬਜੈਕਸ਼ਨ ਦਾ ਦਿੱਤਾ, ਇਹ ਚ ਬੀਡੀਓ ਦੇ ਸਾਈਨ ਨੇ, ਬਲਾਕ ਵਿਕਾਸ ਅਤੇ ਪੰਚਾਇਤੀ ਅਫਸਰ ਅਮਨ, ਇੱਥੋਂ ਦੇ ਲੇਡੀ ਡੀਐਸਪੀ ਨੇ, ਆ ਸਾਰਿਆਂ ਦੀਆਂ ਵੇਖਿਓ। ਇਹ ਚ ਆਬਜੈਕਸ਼ਨ ਜਿਹੜੀ ਲਾਈ ਗਈ ਹੈ ਬੀਡੀਪੀਓ, ਉਹਨਾਂ ਨੇ ਆਬਜੈਕਸ਼ਨ ਜਿਹੜੀ ਲਾਈ ਹੈ, ਉਹਨਾਂ ਨੇ ਲਿਖਿਆ ਕਿ ਸੱਤ ਰੁਪਿਆ ਜਿਹੜਾ ਬਕਾਇਆ ਰਹਿ ਗਿਆ ਕੈਂਡੀਡੇਟ ਦਾ, ਉਹਦੇ ਕਾਰਨ ਕਰਕੇ ਇਹਨਾਂ ਨੇ ਜਿਹੜੇ ਕਾਗਜ਼ ਰਿਜੈਕਟ ਕੀਤੇ ਨੇ। ਇਸ ਤੋਂ ਪਹਿਲਾਂ ਦੀ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਆਈ ਸੀਗੀ ਹਦਾਇਤ ਕਿ ਜਿਹੜੇ ਐਨਓਸੀਆਂ ਨੂੰ ਲੈ ਕੇ ਨੋ ਡਿਊ ਸਰਟੀਫਿਕੇਟ ਨੇ, ਜਿਹੜੇ ਜਿਹੜੇ ਚੁੱਲ੍ਹਾ ਟੈਕਸ ਹੋ ਜਾਂਦੀ ਪੰਚਾਇਤ ਵੱਲੋਂ ਲੈ ਲਈਦਾ ਕਿ ਕੋਈ ਡਿਊ ਨਹੀਂ ਬਚਿਆ, ਉਹ ਇਹਨਾਂ ਬੰਦਿਆਂ ਤੋਂ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਕਿਹਾ ਸੀ ਕਿ ਤੁਸੀਂ ਐਫੀਡੇਵਿਟ ਲਾ ਸਕਦੇ ਹੋ, ਐਫੀਡੇਵਿਟ ਦੇ ਵਿੱਚ ਇਹਨਾਂ ਲਿਖਿਆ ਕਿ ਜੇ ਕੋਈ ਬਕਾਇਆ ਰਹਿੰਦਾ ਹੋਊਗਾ ਤੇ ਅਸੀਂ ਭਰਾਂਗੇ ਮੌਕੇ ਦੇ ਉੱਤੇ। ਹਰ ਐਫੀਡੇਵਿਟ ਦੇ ਵਿੱਚ ਪਾਇਆ ਗਿਆ, ਸਾਡੇ ਕੋਲ ਕਾਪੀਆਂ ਵੀ ਨੇ ਹਰ ਫਾਈਲ ਦੀ ਜਿਹੜੀ ਉੱਥੇ ਜਮ੍ਹਾਂ ਕੀਤੀ ਗਈ ਹੈ। ਆ ਵੀ ਜਿਹੜੀ ਆ ਮੈਂ ਤੁਹਾਨੂੰ ਵਿਖਾਈ ਹੈ, ਇਹਨਾਂ ਨੇ ਪਬਲਿਕ ਨਹੀਂ ਕੀਤੀ, ਅੰਦਰੋਂ ਕਿਸੇ ਬੰਦੇ ਨੇ ਭੇਜੀ ਹੈ ਕਿ ਤੁਹਾਡੇ ਕੈਂਡੀਡੇਟ ਨਾਲ ਧੱਕਾ ਕੀਤਾ ਗਿਆ, ਜੇ ਪਬਲਿਕ ਨਹੀਂ ਹੋਈ ਜਿਹੜਾ ਆਬਜੈਕਸ਼ਨ ਇਹਨਾਂ ਨੇ ਲਾ ਕੇ ਕੈਂਸਲ ਕੀਤੀ ਹੈ। ਇਲੈਕਸ਼ਨ ਕਮਿਸ਼ਨ ਵੱਲੋਂ ਵੀ ਲਿਖਿਆ ਗਿਆ ਕਿ ਜੇ ਕਿਸੇ ਦਾ ਡਿਊ ਰਹਿੰਦਾ ਹੋਊਗਾ, in case the candidate has not paid such dues, then he would be given due opportunity to deposit such dues before the concerned authority and would be provided time till the beginning of the period of scrutiny. ਜਦੋਂ ਟਾਈਮ ਸ਼ੁਰੂ ਹੋਣਾ ਸੀਗਾ, ਉਹ ਤੋਂ ਪਹਿਲਾਂ ਸਾਡੇ ਕੈਂਡੀਡੇਟਾਂ ਨੂੰ ਇਹਨਾਂ ਨੂੰ ਇਨਫੋਰਮ ਕਰਨਾ ਚਾਹੀਦਾ ਸੀਗਾ ਕਿ ਤੁਹਾਡਾ ਇੰਨਾ ਡਿਊ ਰਹਿੰਦਾ, ਇਹਨੂੰ ਜੇ ਤੁਸੀਂ ਭਰਨਾ ਹੈ ਤੇ ਆ ਕੇ ਭਰ ਦਿਓ। ਇਹ ਤੇ ਸਾਰੇ ਪੂਰੇ ਜ਼ਿਲ੍ਹੇ ਸਾਡੇ ਹਲਕੇ ਦਾ ਬਣਦਾ, ਮੈਨੂੰ ਲੱਗਦਾ ਕੋਈ ਡੇਢ ਸੌ ਰੁਪਇਆ ਕਿ ਇੱਕ ਸੌ ਸੱਠ ਰੁਪਏ ਬਣੂਗਾ, ਤੇ ਉਹੀ ਨਹੀਂ ਸਾਡੇ ਬੰਦਿਆਂ ਕੋਲੋਂ ਭਰਿਆ ਜਾਣਾ ਸੀ ਜਿਹੜੇ ਏਡੇ ਏਡੇ ਕਾਗਜ਼ ਵਕੀਲਾਂ ਕੋਲੋਂ ਚੈੱਕ ਕਰਾ ਕੇ।
ਕੀ ਲੱਗਦਾ ਕਿਉਂ ਰਿਜੈਕਟ ਕਰ ਦਿੱਤੇ ਗਏ?
ਹਾਂਜੀ, ਇਹ ਵੇਖੋ ਜੀ, ਇਹ ਕੈਂਡੀਡੇਟ ਜਿਹੜਾ ਇੱਥੋਂ ਐਮਐਲਏ ਹੈ, ਉਹਨੇ ਵੇਖਿਆ ਕਿ ਆਪਾਂ ਆਪਾਂ ਤੇ ਇਹ ਗੱਲ ਸ਼ੁਰੂ ਚ ਕਹਿੰਦੇ ਆ ਕਿ ਮੁੱਖ ਮੰਤਰੀ ਨੂੰ ਚਾਹੀਦਾ ਸੀਗਾ ਕਿ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਹਰ ਇਲੈਕਸ਼ਨ 'ਚ ਦਿੱਤਾ ਜਾਵੇ, ਕਿ ਉਹਨਾਂ ਨੂੰ ਆਪਣੇ ਐਮਐਲਏ ਦਾ ਵੀ ਪਤਾ ਲੱਗੇ ਕਿ ਸਾਡਾ ਐਮਐਲਏ ਕਿੱਥੇ ਖੜਦਾ ਅੱਜ ਦੀ ਡੇਟ 'ਚ, ਉਹਦੀ ਕੀ ਸਥਿਤੀ ਹੈ ਆਪਣੇ ਹਲਕੇ 'ਚ।
ਕੀ ਲੱਗਦਾ ਕੀ ਕਾਰਨ ਰਿਜੈਕਟ ਹੋਣ ਦਾ?
ਅੱਜ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਸੀ ਜੇ ਇਲੈਕਸ਼ਨ ਲੜਦੇ। ਅੱਜ ਬਟਾਲੇ 'ਚ ਸਾਰੇ ਕਿਉਂ ਭਰੇ ਗਏ ਨੇ, ਹਰ ਜਗ੍ਹਾ ਕਿਉਂ ਭਰੇ ਗਏ? ਅੱਜ ਜੇ ਸਾਡੇ ਕਾਗਜ਼ ਸਹੀ ਨਿਕਲ ਆਏ ਤੇ ਆਬਜੈਕਸ਼ਨ ਉੱਤੇ ਇਹਨਾਂ ਨੇ ਸੱਤ ਰੁਪਏ ਹਾਊਸ ਟੈਕਸ ਲਾਤਾ। ਇਹਨਾਂ ਨੂੰ ਚਾਹੀਦਾ ਸੀ ਇਲੈਕਸ਼ਨ ਲੜਾਓ ਸਾਡੇ ਬੰਦਿਆਂ ਨੂੰ। ਅਸੀਂ ਅੱਜ ਵੀ ਕਹਿੰਦੇ ਕਿ ਅੱਜ ਵੀ ਡੀਸੀ ਸਾਹਿਬ ਨੂੰ ਚਾਹੀਦਾ ਹੈ ਕਿ ਸਾਡੀ ਦੁਬਾਰਾ ਉਹਨਾਂ ਨੂੰ ਬੁਲਾਇਆ ਜਾਵੇ ਕਿ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਦੀ ਸਾਡੇ ਤੋਂ ਉਲੰਘਣਾ ਹੋਈ ਹੈ, ਅਸੀਂ ਉਹਨੂੰ ਠੀਕ ਕਰਕੇ ਸੋਧ ਕਰਕੇ ਤੇ ਅਸੀਂ ਤੁਹਾਡੇ ਕੋਲੋਂ ਜਿਹੜੀ ਫੀਸ ਆ ਉਹ ਲੈ ਲੈਂਦੇ ਹਾਂ।
ਕੋਰਟ 'ਚ ਪਟੀਸ਼ਨ ਪਾਈ ਜਾ ਰਹੀ?
ਕੋਰਟ 'ਚ ਹੁਣ ਮੰਡੇ ਪਾਵਾਂਗੇ ਜੀ। ਇਹਨਾਂ ਨੇ ਵੀ ਬੜੀ ਚਲਾਕੀ ਖੇਡੀ ਹੈ ਛੁੱਟੀ ਵਾਲੇ ਦਿਨ।
ਕੀ ਡਿਮਾਂਡ ਕੀ ਕਰਦੇ ਭਾਜੀ? ਡਿਮਾਂਡ ਕੀ ਮੰਗ ਕਰਦੇ ਤੁਸੀਂ ਇਹ ਗੱਲ ਸਰਕਾਰ?
ਸਰਕਾਰ ਵੱਲੋਂ ਕੋਈ ਮੰਗ ਨਹੀਂ ਜੀ, ਸਰਕਾਰ ਨੂੰ ਅਸੀਂ ਕੋਈ ਮੰਗ ਨਹੀਂ ਕਰਨੀ। ਇਹਨਾਂ ਦੇ ਖਿਲਾਫ ਸਾਡੇ ਕੋਲ ਹੁਣ ਪ੍ਰੂਫ ਆ ਗਿਆ, ਬੀਡੀਪੀਓ ਤੇ ਐਸਡੀਐਮ ਤੇ ਜਿੰਨੇ ਸੈਕਟਰੀ ਨੇ, ਇਹਨਾਂ ਦੇ ਖਿਲਾਫ ਹੁਣ ਕੋਰਟ 'ਚ ਜਾਵਾਂਗੇ ਕਿ election commission, state election commission ਦੀ ਜਿਹੜੀ ਹਦਾਇਤ ਸੀ ਉਹਦੀ ਉਲੰਘਣਾ ਇਹ ਲੋਕਾਂ ਨੇ ਕਿਵੇਂ ਕੀਤੀ। ਲਿਖ ਕੇ ਦਿੱਤਾ ਸ਼ਰੇਆਮ ਕਿ ਕਾਗਜ਼ 'ਚ ਕੋਈ ਹੋਰ ਕਮੀ ਨਹੀਂ ਲੱਭੀ, ਤਾਂ ਆਪਾਂ ਸ਼ਰੇਆਮ ਲਿਖ ਕੇ ਦੇਤਾ ਕਿ ਜਿਹੜੀ ਚੀਜ਼ ਇਲੈਕਸ਼ਨ ਕਮਿਸ਼ਨ ਨੇ ਸਪੈਸੀਫਿਕਲੀ ਮਾਰਕ ਕੀਤੀ ਕਿ ਤੁਸੀਂ ਜਿਹੜਾ ਡਿਊ ਰਹਿੰਦਾ ਉਹ ਭਰ ਸਕਦੇ ਹੋ, ਤੁਹਾਨੂੰ ਕੰਸਰਨਡ ਆਫੀਸਰ ਹੈ ਜਿਹੜਾ ਉਹ ਤੁਹਾਨੂੰ ਬੁਲਾ ਕੇ ਇੱਥੇ ਬੁਲਾਊਗਾ ਕਿ ਤੁਹਾਡਾ ਇੰਨਾ ਡਿਊ ਰਹਿੰਦਾ, ਇਹ ਭਰ ਦਿਓ। ਸਾਡੇ
ਦੋਨਾਂ ਜਗ੍ਹਾ ਦੋ ਬੰਦੇ ਬਾਰਾਂ ਵਜੇ ਤੇ
ਇਹ ਇਸ
ਬਲਾਕ ਸੰਮਤੀ ਦੇ ਅਠੱਤੀਆਂ ਚ ਕਿੰਨੇ ਬਚੇ ਜੀ?
ਦੋ ਬਚੇ ਜੀ, ਦੋ
ਦੋ ਬਚੇ, ਛੱਤੀ ਰਿਜੈਕਟ ਹੋ ਗਏ।
ਤੇ ਇਸ ਤਰ੍ਹਾਂ ਇਹ ਜਿ- ਜਿੰਨੇ ਇਹਨਾਂ ਦੇ ਤੇ ਇਹ ਆਬਜੈਕਸ਼ਨ ਹੋ ਗਿਆ ਤੇ ਦੂਜੇ ਕੈਂਡੀਡੇਟਾਂ ਦੇ ਕੀ ਆਬਜੈਕਸ਼ਨ ਲੱਗੇ ਆ?
ਤੇ
ਨਹੀਂ, ਟੋਟਲ ਟੋਟਲ
ਟੋਟਲ ਤਕਰੀਬਨ ਇਹੋ ਹੀ
ਸੇਮ, ਇੱਕੋ ਹੀ ਸੇਮ।
ਇਹ ਪਰਫਾਰਮਾ ਸੇਮ ਹੈ ਜੀ ਸਾਰਿਆਂ ਦਾ, ਸੇਮ
ਤੇ ਜ਼ਿਲ੍ਹਾ ਪ੍ਰੀਸ਼ਦ
ਜਿੰਨੇ ਜਿੰਨੇ
ਪਰਫਾਰਮਾ,
ਜ਼ਿਲ੍ਹਾ ਪ੍ਰੀਸ਼ਦ ਭਾਜੀ,
ਜਿੰਨੇ ਰਿਜੈਕਟ ਹੋਏ ਆ,
ਸੱਤ ਰੁਪਏ ਸਾਰਿਆਂ ਦੇ ਸੇਮ ਸੇਮ ਕਾਗਜ਼ ਹੈ।
ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦ ਜ਼ਿਲ੍ਹਾ ਪ੍ਰੀਸ਼ਦ ਦੇ ਕਿੰਨੇ ਸੀ ਤੇ ਕਿੰਨੇ ਬਚੇ ਜੀ?
ਜ਼ਿਲ੍ਹਾ ਪ੍ਰੀਸ਼ਦ ਪੰਜ ਸੀ ਜੀ, ਉਹਨਾਂ ਚੋਂ ਇੱਕ ਵੀ ਨਹੀਂ ਬਚਿਆ, ਸਾਰੇ ਗਏ।
ਟੋਟਲ ਸਾਰੇ ਗਏ।
ਇੱਕ ਬੰਦੇ ਦੀ ਇਹਦੇ ਵਿੱਚ ਐਕਸੈਪਟ ਜਿਹੜੀ ਆਜ਼ਾਦ ਉਮੀਦਵਾਰ ਵਜੋਂ ਹੋਈ ਹੈ, ਉਹ ਹੋਈ ਹੈ ਜੀ ਜੱਗੂ ਭਗਵਾਨਪੁਰੀਆ ਦੀ ਮਾਸੀ ਦੀ, ਉਹਦੇ ਕਾਗਜ਼ ਇਹ 'ਚ ਐਕਸੈਪਟ ਹੋਏ ਨੇ। ਉਹਨਾਂ ਦਾ ਕੋਈ ਮੇਰੇ ਹਿਸਾਬ ਨਾਲ ਡਿਊ ਨਹੀਂ ਰਹਿੰਦਾ ਹੋਣਾ, ਉਹ ਤੇ ਐਮਐਲਏ ਕੋਲੋਂ ਦਈ ਜਾਂਦਾ ਹੋਣਾ ਉਹਨੂੰ, ਕੋਈ ਡਿਊ ਨਹੀਂ ਉਹ 'ਚ ਰਿਹਾ। ਦੁਬਾਰਾ ਸਾਡੀ ਸਰਕਾਰ ਵੇਲੇ ਦੀ ਗੱਲ ਕਰਨਗੇ ਕਿ ਇਹਨਾਂ ਨੇ ਪੈਦਾ ਕੀਤਾ, ਇਹਨਾਂ ਨੇ ਇਲੈਕਸ਼ਨ ਲੜਾਈ। ਅੱਜ ਦੀ ਡੇਟ 'ਚ ਕਾਂਗਰਸੀ ਸਾਰਿਆਂ ਦੇ ਤੇ ਰਿਜੈਕਟ ਹੋ ਗਏ ਕਾਗਜ਼।
ਜਦੋਂ ਤੁਸੀਂ ਕਾਗਜ਼ ਭਰੇ ਸੀ, ਉਦੋਂ ਡਿਊ ਚੈੱਕ ਕੀਤੀ?
ਬਿਲਕੁਲ ਜੀ, ਉਦੋਂ ਚੈੱਕ ਕਰਕੇ। ਨਹੀਂ ਵੇਖੋ ਜੀ, ਡਿਊ ਹੋਵੇ ਨਾ ਹੋਵੇ, ਇਹ 'ਚ ਆਪਾਂ ਨੂੰ ਉਹਨਾਂ ਨੇ ਹਦਾਇਤ ਦਿੱਤੀ ਹੈ ਕਿ ਜੇ ਕਿਸੇ ਦਾ ਡਿਊ ਰਹਿੰਦਾ ਤੇ ਉਹ ਮੌਕੇ ਤੇ ਬੁਲਾ ਕੇ ਅਸੀਂ ਪੁੱਛਾਂਗੇ ਕਿ ਤੁਸੀਂ ਇਹ ਭਰਨਾ ਤੇ ਫਿਰ ਤੁਹਾਡੇ ਕੋਲ।
ਤੁਹਾਨੂੰ ਨਹੀਂ ਪੁੱਛਿਆ ਗਿਆ।
ਵੇਖੋ ਜੀ, ਸੱਤ ਰੁਪਏ ਸੱਤ ਰੁਪਏ ਨੇ
ਇੱਕੋ ਜਿਹਾ ਆਬਜੈਕਸ਼ਨ ਲੱਗਾ ਸੱਤ ਸਾਰਾ ਲੱਗਾ ਭਾਜੀ, ਸੱਤ ਸੱਤ ਰੁਪਏ ਦਾ,
ਸਾਰਿਆਂ ਤੇ ਸੇਮ, ਸਾਰਿਆਂ ਤੇ ਸੇਮ ਆਬਜੈਕਸ਼ਨ ਲੱਗਿਆ ਸੱਤ ਰੁਪਏ ਦਾ,
ਅੱਛਾ, ਇਹ ਇਕੱਲੇ ਕਾਂਗਰਸ ਦੇ ਰਿਜੈਕਟ ਹੋਏ ਕਿ ਸਾਰੀਆਂ ਪਾਰਟੀਆਂ ਦੇ ਹੋ ਗਏ ਜੀ?
ਉਹਦੇ ਵਿੱਚ ਅਸੀਂ ਐਫੀਡੇਵਿਟ ਦਿੱਤਾ, ਬਕਾਇਦਾ ਐਫੀਡੇਵਿਟ ਦਿੱਤਾ
ਅਮਾਉਂਟ ਸੇਮ ਹੀ ਆ ਜੀ ਸਾਥੀ।
ਅਮਾਉਂਟ ਸੇਮ ਹੈ ਜੀ,
ਤੇ ਅਸੀਂ ਉਹਦੇ ਵਿੱਚ ਲਿਖਿਆ
ਸਾਰਾ ਸੱਤ ਰੁਪਏ।
ਸੱਤ ਰੁਪਏ ਸੇਮ
ਇੱਕ
ਕਿ ਜੇ ਸਾਡਾ ਕੋਈ ਡਿਊ
ਸਾਰਿਆਂ ਦਾ, ਸੰਮਤੀਆਂ
ਮਿੰਟ ਜੀ, ਇੱਕ ਮਿੰਟ ਭਾਜੀ, ਇੱਕ
ਪੈਂਡਿੰਗ ਹੈਗਾ।
ਦਾ ਸੱਤ ਰੁਪਏ ਸੇਮ।
ਮਿੰਟ। ਇਕੱਲੇ ਅਹ, ਕਾਂਗਰਸ ਦੇ ਰਿਜੈਕਟ ਹੋਏ ਕਿ ਸਾਰੀਆਂ ਪਾਰਟੀਆਂ ਦੇ ਹੋਏ?
ਅਕਾਲੀ ਦਲ ਦੇ ਵੀ ਵਿੱਚੋਂ ਕਈ ਰਹਿ ਗਏ ਨੇ, ਸਾਡੇ ਨਾਲੋਂ ਵੱਧ ਅਕਾਲੀ ਦਲ ਦੇ ਐਕਸੈਪਟ ਹੋ ਗਏ ਨੇ, ਜਿਨ੍ਹਾਂ ਨੇ ਭਰੇ ਵੀ ਸਾਡੇ ਤੋਂ ਅੱਧ ਤੋਂ ਵੀ ਘੱਟ ਹੋਣੇ। ਦੋ
ਹੁਣ ਜਿਹੜੇ ਤੁਹਾਡੇ ਰਹਿ ਗਏ, ਉਹ ਇਲੈਕਸ਼ਨ ਲੜੋਗੇ ਜਾਂ ਬਾਈਕਾਟ?
ਨਹੀਂ, ਜਿਹੜੇ ਰਹਿ ਗਏ ਨੇ ਅਸੀਂ ਤੇ ਪੂਰੇ ਜ਼ੋਰ ਨਾਲ ਇਲੈਕਸ਼ਨ ਲੜਾਂਗੇ।
ਜਿਹੜੇ ਦੋ ਰਹਿ ਗਏ ਬਲਾਕ ਸਭ,
ਬੋਈ ਬਾਈਕਾਟ ਉਹ ਲੋਕ ਕਰਦੇ ਨੇ ਜਿਨ੍ਹਾਂ ਨੂੰ ਇਲੈਕਸ਼ਨਾਂ ਤੋਂ ਡਰ ਲੱਗਦਾ। ਸਾਡੇ ਲੋਕ ਜਿੱਤਣ ਵਾਲੇ ਨੇ, ਸਾਡੇ ਕੈਂਡੀਡੇਟ ਜਿੱਤਣ ਵਾਲੇ ਨੇ, ਅਸੀਂ ਇਲੈਕਸ਼ਨ ਉਵੇਂ ਹੀ ਲੜਾਂਗੇ ਉਸੇ ਜੋਸ਼ ਨਾਲ।
ਜਿਹੜੇ ਦੋ ਰਹਿ ਗਏ, ਉਹਨਾਂ ਦਾ ਨਾਂ ਦੱਸ ਦਿਓ ਤੇ
ਜਿਹੜੇ ਦੋ ਰਹਿ ਗਏ ਨੇ ਉਹ ਇਲੈਕਸ਼ਨ ਲੜਨਗੇ।
ਜਿਹੜਾ ਉਧਰ ਕਲੈਸ਼ ਹੋਇਆ ਉਹਦੇ ਬਿਹਾਫ ਤੇ ਪੁਲਿਸ ਨੇ ਕੁਝ ਕੀਤਾ?
ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਜੀ, ਕਾਰਵਾਈ ਕੋਈ ਨਹੀਂ ਹੋਣੀ, ਅਸੀਂ ਉਮੀਦ ਵੀ ਨਹੀਂ ਰੱਖਦੇ ਕਾਰਵਾਈ ਦੀ। ਮੈਂ ਤੇ ਉਦਣ ਵੀ ਕਿਹਾ ਸੀਗਾ, ਹੁਣ ਕਈ ਵਾਰੀ ਆਪਾਂ ਸੋਚ ਲਈਦੇ ਕਿ ਗੁੱਸੇ ਗੁੱਸੇ 'ਚ ਬਿਆਨ ਦਿੱਤਾ ਗਿਆ, ਪਰ ਮੈਂ ਅੱਜ ਵੀ ਆਪਣੇ ਸਟੈਂਡ ਤੇ ਖੜਾ ਕਿ ਜਿਹੜੇ ਦੋ ਡੀਐਸਪੀ ਉੱਥੇ ਮੌਜੂਦ ਸੀਗੇ ਉਹਨਾਂ ਤੇ ਸਾਲ ਬਾਅਦ ਪੁਲਿਸ ਕਾਰਵਾਈ ਸਹੀ ਢੰਗ ਨਾਲ ਦੋਵਾਂ ਤੇ ਕੀਤੀ ਜਾਊਗੀ। ਇਹਨਾਂ ਕੋਲੋਂ ਇਹਨਾਂ ਦੋਵਾਂ ਦੀ ਨੌਕਰੀ ਖੋਹੂੰਗਾ ਹੁਣ ਕਿ ਤੁਸੀਂ ਲੋਕਾਂ ਦੇ ਜਿਹੜੇ ਕੈਂਡੀਡੇਟ ਭਰਨ ਆਉਂਦੇ ਨੇ, ਕੈਮਰੇ ਅੰਦਰ ਲੱਗੇ ਨੇ, ਜਿੱਥੇ ਸਾਡੇ ਬੰਦੇ ਨੇ ਕਿਸੇ ਨੂੰ ਅੱਖ ਚੁੱਕ ਕੇ ਨਹੀਂ ਵੇਖਿਆ ਤੇ ਤੁਸੀਂ ਉਹਨਾਂ ਤੇ ਇਹੋ ਜਿਹੇ ਉਹਨਾਂ ਦੀ ਕਰਮ ਕਰਾਏ ਉਹਨਾਂ ਦੂਜੀ ਪਾਰਟੀਆਂ ਵੱਲੋਂ। ਇਹ ਪੁਲਿਸ ਤੇ ਐਕਸ਼ਨ ਕਰਾਵਾਂਗੇ। ਤੇ ਐਮਐਲਏ ਨੂੰ ਮੈਂ ਉਦਣ ਵੀ ਕਿਹਾ ਸੀਗਾ ਤੇ ਮੈਂ ਆਪਣੇ ਜ਼ੁਬਾਨ ਤੋਂ ਹੁਣ ਭੱਜੂਗਾ ਨਹੀਂ, ਐਮਐਲਏ ਨੂੰ ਮੈਂ ਕਹਿ ਦਿੰਦਾ, ਸਰਕਾਰ ਉਹਨਾਂ ਦੀ ਹੋਵੇ, ਸਰਕਾਰ ਸਾਡੀ ਹੋਵੇ, ਇਹਦੀ ਭਾਜੀ ਮੋੜ ਕੇ ਮੈਂ ਆਪ ਜਾਊਂਗਾ। ਮੈਨੂੰ ਸੁਖਜਿੰਦਰ ਸਿੰਘ ਰੰਧਾਵਾ ਦੀ ਲੋੜ ਨਹੀਂ ਪੈਣੀ ਇਹ ਕੰਮ ਨੂੰ, ਇਹ ਮੈਂ ਆਪ ਕਰਕੇ ਇਹਨੂੰ ਐਮਐਲਏ ਨੂੰ ਇੱਥੋਂ ਤੋਰੂੰਗਾ।
ਇਹ ਉਦੋਂ ਉਸ ਕ੍ਰੈਸ਼ ਲਈ sir ਜ਼ਿੰਮੇਵਾਰ ਕਿਹਨੂੰ ਸਮਝਦੇ ਹੋ, ਜਿਹੜਾ ਉਦੋਂ ਕ੍ਰੈਸ਼ ਹੋਇਆ ਉਹ- ਉਹਦੀ?
Next time sir, next time court
ਉਹ ਕਲੈਸ਼ ਵੇਖੋ ਜੀ, ਵੀਡੀਓ ਮੈਂ ਅੱਜ ਵੇਖੀ ਦੁਬਾਰਾ, ਮੈਨੂੰ ਹੁਣੇ ਕਿਸੇ ਨੇ ਵਿਖਾਈ, ਉਹ ਵੀ ਮੈਂ ਅੱਜ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕਰੂੰਗਾ। ਉਹ 'ਚ ਐਮਐਲਏ ਨੇ ਜਦੋਂ ਅਸੀਂ ਅੰਦਰ ਜਾ ਰਹੇ ਸੀਗੇ, ਅੰਦਰ ਵੜ ਗਏ ਸੀਗੇ, ਸਾਡੇ ਮੂੰਹ ਤੇ ਤਾਂ ਨਹੀਂ ਕੁਝ ਬੋਲਿਆ ਪਹਿਲਾਂ। ਜਦੋਂ ਅਸੀਂ ਅੰਦਰ ਵੜ ਗਏ ਸੀ ਉਦੋਂ ਡੀਐਸਪੀ ਨੂੰ ਕਿਹਾ, ਅੰਦਰ ਕੌਣ ਵੜਿਆ, ਤੂੰ ਇੱਥੇ ਕੀ ਕਰਦਾ, ਕੱਢ ਸਾਰਿਆਂ ਨੂੰ ਬਾਹਰ। ਉਹ ਵੀਡੀਓ 'ਚ ਆਇਆ ਜੀ, ਕਿਸੇ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ, ਤੇ ਪਿੱਛੋਂ ਆਵਾਜ਼ ਆ ਗਈ ਸੀ, ਉਹਨਾਂ ਨੇ ਪਿੱਠ ਕੀਤੀ ਸੀ ਤੇ ਐਮਐਲਏ ਦੀ ਪਿੱਛੋਂ ਆਵਾਜ਼ ਆਈ ਹੈ। ਫਿਰ ਉਹਨਾਂ ਨੇ ਮੇਨ ਗੱਲ ਆਹ ਹੈ, ਉਹਨੇ ਆਪਣਾ ਮੁੰਡਾ ਲੜਾਉਣਾ ਸੀ ਜ਼ਿਲ੍ਹਾ ਪ੍ਰੀਸ਼ਦ ਜਗਰੂਪ ਲੁਹਾਰਾ ਵਾਲੇ ਤੋਂ, ਇਹਨੇ ਇਲੈਕਸ਼ਨ ਲੜਨੀ ਸੀਗੀ। ਇਹਨੂੰ ਪਤਾ ਸੀਗਾ ਕਿ ਯਾਰ ਹਿੰਮਤ ਵਾਲਾ ਬੰਦਾ ਹੋਵੇ ਕਿ ਮੇਰੇ ਮੁੰਡੇ ਨੇ ਇਲੈਕਸ਼ਨ ਲੜਨੀ ਤੇ ਮੈਂ ਇਲੈਕਸ਼ਨ ਕਰਾਵਾਂ, ਮੈਂ ਉਹਨੂੰ ਸਿੱਧਾ ਨਾ ਬਣਾ ਦਾਂ। ਇੰਨੀ ਹਿੰਮਤ ਵਾਲਾ ਹੁੰਦਾ ਤੇ ਸਾਡਾ ਸਾਡਾ ਤਾਂ ਇੱਕ ਛੋਟੇ ਜਿਹੇ ਪਿੰਡ ਦਾ ਸਰਪੰਚ ਹੈ ਜਗਰੂਪ, ਜਿਹਨੂੰ ਤੁਸੀਂ ਆਪ ਕਹਿੰਦੇ ਹੋ ਕਿ ਅਸੀਂ ਆਮ ਆਦਮੀ ਹਾਂ ਤੇ ਅਸੀਂ ਇਲੈਕਸ਼ਨ ਆਮ ਲੋਕਾਂ ਨੂੰ ਲੜਾਈ ਦੀਆਂ, ਸਾਡੇ ਤੇ ਉਸ ਟਾਈਮ ਤੇ ਇਲਜ਼ਾਮ ਲਾਇਆ ਗਿਆ ਬਾਈ ਇਲੈਕਸ਼ਨ ਵਾਲੇ ਪਰਿਵਾਰਵਾਦ ਪਰਿਵਾਰਵਾਦ। ਅੱਜ ਆਪਣੇ ਮੁੰਡੇ ਨੂੰ ਇਲੈਕਸ਼ਨ ਲੜਾ ਰਹੇ, ਅਸੀਂ ਤੇ ਬਰਾਬਰ ਇਲੈਕਸ਼ਨ ਲੜੇ ਆ ਨਾ, ਸਾਡੇ ਵੱਲੋਂ ਤਾਂ ਇਹੋ ਜਿਹਾ ਕੁਝ ਨਹੀਂ ਹੋਇਆ ਸੀ। ਅੱਜ ਜੇ ਤੇਰਾ ਮੁੰਡਾ ਇਲੈਕਸ਼ਨ ਲੜ ਰਿਹਾ ਤੇ ਲੋਕਾਂ ਨੂੰ ਵਿਖਾਉਣਾ ਸੀਗਾ ਕਿ ਲੈ ਵੀ ਮੇਰੀ ਲੋਕਾਂ 'ਚ ਆਹ ਕਮਾਈ ਹੈ, ਮੈਂ ਆਹ ਕੰਮ ਕੀਤਾ ਸੀਗਾ ਤੇ ਮੇਰਾ ਮੁੰਡਾ ਇਲੈਕਸ਼ਨ ਲੜ ਕੇ ਨਿਕਲੂਗਾ।
ਮੈਂ ਡੇਰੇ ਡੇਰੇ ਡੇਰੇ
ਸਾਡੇ ਬੰਦੇ ਤੇ ਤੁਸੀਂ ਕਾਗਜ਼ ਕੈਂਸਲ ਕਰਾਤੇ, ਇੰਨੀ ਹਿੰਮਤ ਵਾਲੇ ਸੀ। ਅਜੇ ਵੀ ਕਹਿੰਦਾ ਮੈਂ, ਇੱਕੋ ਸੀਟ ਤੇ ਸਾਡੇ ਕਾਗਜ਼ ਜਿਹੜੇ ਐਕਸੈਪਟ ਕੀਤੇ ਜਾਣ, ਜਿੱਥੇ ਇੱਥੋਂ ਦੇ ਐਮਐਲਏ ਦੇ ਮੁੰਡੇ ਨੇ ਇਲੈਕਸ਼ਨ ਲੜਨੀ ਹੈ, ਉੱਥੋਂ ਕਾਂਗਰਸ ਦੇ ਇਕੱਲੀ ਇੱਕ ਥਾਂ ਤੋਂ ਕਰ ਲੈਣ ਸਾਡੇ ਐਕਸੈਪਟ, ਤੇ ਉਹ 'ਚ ਆਪਾਂ ਵਿਖਾ ਦਿੰਦੇ ਐਮਐਲਏ ਨੂੰ ਕਿ ਕਾਂਗਰਸ ਦੀ ਹੋਂਦ ਦੇ ਹਲਕੇ 'ਚ ਕੀ ਹੈ।
ਸਰ, ਪੱਗਾਂ ਦੇ ਮਸਲੇ ਨੂੰ ਲੈ ਕੇ ਅੱਜ ਇਹਨਾਂ ਨੇ ਮਾਫੀ ਵੀ ਮੰਗੀ ਹੈ, ਕਿਸੇ ਚੈਨਲ ਤੇ ਮਾਫੀ ਮੰਗੀ ਇਹਨਾਂ ਨੇ ਰੰਧਾਵਾ ਸਾਹਿਬ ਨੇ, ਅਹ ਅਮਰਦੀਪ ਰੰਧਾਵਾ ਨੇ।
ਗੁਰਦੀਪ ਨੇ ਵੇਖੋ ਜੀ, ਉਹਨੇ ਉਹਨੇ ਕਿਹਾ ਲੂਣ ਦੇਣਾ ਸੀਗਾ, ਲੂਣ ਦੇਣਾ ਸੀ। ਵੇਖੋ ਜੀ, ਜਿਹੜੇ ਬੰਦੇ ਦੇ ਦਿਲ 'ਚ ਇਹੋ ਜਿਹੀ ਚੀਜ਼ ਹੋਵੇ ਨਾ, ਇੱਕ ਦਿਨ ਉਹਨੂੰ ਲੱਗਿਆ ਮਾਫੀ ਮੰਗਣ, ਤੇ ਇਹ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਉਹ ਬੰਦੇ ਨੇ ਦਿਲੋਂ ਨਹੀਂ ਮੰਗੀ ਜਿੰਨੀ ਉਹਨੂੰ ਸੋਸ਼ਲ ਮੀਡੀਆ ਤੇ ਲੋਕ ਗਾਲਾਂ ਕੱਢ ਰਹੇ ਨੇ। ਇਹ ਉਹਦੇ ਡਰ ਤੋਂ ਕਿ ਕੱਲ ਨੂੰ ਮੇਰੇ ਤੇ ਪੰਜਾਬ ਇੰਨਾ ਉਲਟ ਹੋ ਗਿਆ, ਨਹੀਂ ਤੇ ਹਲਕਾ ਉਲਟ ਹੁੰਦਾ ਹੁੰਦਾ। ਅੱਜ ਪੰਜਾਬ ਪੂਰਾ ਇਹ ਬੰਦੇ ਦੀ ਥੂ ਥੂ ਕਰ ਰਿਹਾ ਕਿ ਇਹਦੀ ਜ਼ਬਾਨ ਕਿਹੋ ਜਿਹੀ ਲੱਗੀ ਹੈ। ਮੈਨੂੰ ਯਾਦ ਹੈ ਜਦੋਂ ਇਹ ਇਲੈਕਸ਼ਨ ਜਿੱਤਿਆ ਸੀ, ਮੈਂ ਪਹਿਲੀ ਇੰਟਰਵਿਊ ਮੈਨੂੰ ਯਾਦ ਨਹੀਂ ਕਿਹੜੇ ਚੈਨਲ ਨਾਲ ਸੀ, ਪਰ ਮੈਂ ਉੱਦਣ ਆਹ ਚੀਜ਼ ਕਹੀ ਸੀ ਕਿ ਇਹਦੀ ਜ਼ਬਾਨ ਇਹੋ ਜਿਹੀ ਹੈ ਕਿ ਇਹਨੇ ਕਿਸੇ ਦਿਨ ਆਪ ਹੀ ਬੋਲ ਕੇ ਤੇ ਆਪ ਹੀ ਫਸ ਜਾਣਾ। ਤੇ ਉਹਨੇ ਨਾ ਤੇ ਦਿਲੋਂ ਮੰਗੀ, ਨਾ ਤੇ ਵੇਖੋ ਜੀ ਉਹਨੇ ਪੰਜਾਬ ਤੋਂ ਬਾਕੀ ਲੋਕਾਂ ਤੋਂ ਮਾਫੀ ਮੰਗੀ ਹੋਊਗੀ, ਜੇ ਸਾਡੇ ਲੋਕ ਉੱਥੇ ਸੀਗੇ ਉਹਨਾਂ ਤੋਂ ਜੇ ਮਾਫੀ ਮੰਗ ਵੀ ਲਊਗਾ, ਇਹ ਮਾਫੀ ਇਹ ਇਹ ਭਾਵੇਂ ਕਹਿ ਦੇਣ ਕਿ ਠੀਕ ਹੈ ਕਿ ਤੂੰ ਮਾਫੀ ਮੰਗ ਲਈ, ਕੋਈ ਗੱਲ ਨਹੀਂ, ਪਰ ਉਹ ਬੰਦੇ ਨੂੰ ਮੈਂ ਕਦੇ ਨਹੀਂ ਛੱਡੂੰਗਾ।
ਕਹਿੰਦੇ ਜੀ ਪੱਗਾਂ ਦਰਬਾਰ ਸਾਹਿਬ ਰੱਖ ਆਵਾਂਗੇ, ਉੱਥੋਂ ਲੈ ਆਉਣ ਜਾ ਕੇ।
ਨਹੀਂ ਛੱਡ ਆਉਣ ਜੀ, ਪੱਗਾਂ ਜਿੱਥੇ ਛੱਡ ਕੇ ਆਉਣੀ ਛੱਡ ਆਉਣ, ਕੋਈ ਗੱਲ ਨਹੀਂ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਐਮਐਲਏ ਤੋਂ ਜੇ ਮੇਰੇ ਪਿਓ ਵਾਂਗ ਬੰਦੇ ਸੀਗੇ ਮੇਰੇ ਨਾਲ ਰਹਿੰਦੇ ਨੇ, ਉਹਨਾਂ ਦਾ ਉਹਨਾਂ ਦੀ ਜੇ ਪੱਗਾਂ ਵਾਪਸ ਰੱਖ ਕੇ ਨਹੀਂ ਬਦਲਾ ਲਿਆ ਜਾਊਗਾ। ਜੇ ਇਹਨੇ ਕਿਹਾ ਨਾ ਪੱਗਾਂ 'ਚ ਕਿੱਲ ਨਹੀਂ, ਤੇ ਕਿੱਲ ਹੁਣ ਸਾਡੇ ਹੱਥਾਂ ਨੂੰ ਵੀ ਨਹੀਂ। ਐਮਐਲਏ ਸਾਹਿਬ, ਇਹ ਚੀਜ਼ ਯਾਦ ਰੱਖਿਓ, ਸਾਲ ਰਹਿ ਗਿਆ, ਤੁਸੀਂ ਸਿਕਿਉਰਿਟੀ ਦੇ ਵਿੱਚ ਫਿਰਦੇ ਹੋ, ਮੈਂ ਲੋਕਾਂ ਦੇ ਵਿੱਚ ਫਿਰਦਾ। ਜਿਹੜੇ ਬੰਦੇ ਕੋਲ ਵੀਹ ਬੰਦਿਆਂ ਤੋਂ ਵੱਧ ਇੱਕ ਬੰਦਾ ਨਹੀਂ, ਉਹਨੂੰ ਉੱਥੋਂ ਚਾਰ ਘੰਟੇ ਕੱਢਣ ਆਇਆ। ਤੁਸੀਂ ਕਹਿੰਦੇ ਹੋ ਸਾਨੂੰ ਲੋਕ ਪਿਆਰ ਕਰਦੇ ਨੇ, ਇਲੈਕਸ਼ਨ ਲੜ ਕੇ ਵੇਖਣੀ ਉਹ ਅੱਡ ਗੱਲ ਹੈ। ਤੁਹਾਨੂੰ ਬਲਾਕ ਦੇ ਅੰਦਰੋਂ ਇੱਕ ਬੰਦਾ ਨਹੀਂ ਕੱਢਣ ਆਇਆ ਕਿ ਸਾਡਾ ਐਮਐਲਏ ਫਸਿਆ ਹੋਇਆ, ਕਿ ਇੱਥੇ ਪਬਲਿਕ ਨੇ ਇੰਨਾ ਘੇਰ ਲਿਆ ਸੀ, ਕੰਧਾਂ ਟੱਪ ਕੇ ਐਮਐਲਏ ਭੱਜਦਾ ਹੋਵੇ ਉੱਥੋਂ।
ਗੱਡੀਆਂ 'ਚ ਲੰਘ ਕੇ ਪਤਾ ਨਹੀਂ ਕਿਹੜੀ ਥਾਂ ਦੇ ਵਿੱਚੋਂ ਰੈਸਟ ਹਾਊਸ ਦੀ ਕੰਧ ਟੱਪ ਕੇ ਫੇਰ ਉੱਥੋਂ ਗੱਡੀ ਮੰਗਾ ਕੇ ਬਾਹਰਲੇ ਪਾਸੋਂ ਨਿਕਲੇ। ਸਾਨੂੰ ਤਾਂ ਪਤਾ ਵੀ ਨਹੀਂ ਲੱਗਿਆ ਕਿਹੜੀ ਚੋਰ ਮੋਰੀ ਚੋਂ ਨਿਕਲ ਆਏ। ਇਹ ਹਿੰਮਤ ਚਾਹੀਦੀ ਹੁੰਦੀ ਹੈ ਐਮਐਲਏ ਸਾਹਿਬ ਇਹੋ ਜਿਹੇ ਕੰਮ ਕਰਨ ਨੂੰ। ਜੇ ਕਰਨ ਜੋਗੇ ਸੀਗੇ ਨਾ, ਉੱਥੇ ਤੁਸੀਂ ਵੇਖਿਆ ਹੋਣਾ ਇਹਦੇ ਭਰਾ ਨੇ ਵੈਪਨ ਵੀ ਵਿਖਾਇਆ, ਉਹ ਵੀ ਪੁਲਿਸ ਨੂੰ ਅਸੀਂ ਦਿੱਤਾ ਕਿ ਇਹਨੇ ਵੈਪਨ ਵਿਖਾਇਆ। ਇੱਕ ਰਿਪੋਰਟਰ ਭਰਾ ਨੇ ਡੀਐਸਪੀ ਨੂੰ ਸਾਹਮਣੇ ਖੜੇ ਹੋ ਕੇ ਸਵਾਲ ਕੀਤਾ ਕਿ ਜੀ ਤੁਹਾਡੇ ਸਾਹਮਣੇ ਵੈਪਨ ਵਿਖਾਇਆ, ਤੁਸੀਂ ਕੁਝ ਨਹੀਂ ਕਹੋਗੇ? ਅੱਗੋਂ ਕਹਿੰਦੇ ਕਿਹੜਾ ਵੈਪਨ ਜੀ? ਉਹ ਕਹਿੰਦੇ ਸ਼ਰੇਆਮ ਵਿਖਾ ਰਹੇ ਤੁਹਾਡੇ ਪਿੱਛੇ ਬੰਦਾ, ਅਸੀਂ ਵੇਖਿਆ। ਪਰ ਕੋਈ ਨਹੀਂ, ਪੁਲਿਸ ਦੀ ਜਿਹੜੀ ਹੁੰਦੀ ਹੈ ਨਾ, ਇਹ ਸਰਕਾਰ ਦੀ ਬਣ ਜਾਂਦੀ ਹੁੰਦੀ ਹੈ, ਪਰ ਇਹਨਾਂ ਨੂੰ ਹਿਸਾਬ ਨਾਲ ਚੱਲਣਾ ਚਾਹੀਦਾ। ਤੇ ਹੁਣ ਅਸੀਂ ਜਿਹੜੀ ਕਾਰਵਾਈ ਕਰਾਂਗੇ ਸਾਰੀ ਕੋਰਟ ਦੇ ਥਰੂ ਕਰਾਂਗੇ ਤੇ ਫਿਰ ਪੁਲਿਸ ਦਾ ਵੀ ਪਤਾ ਲੱਗੂ ਤੇ ਨਾਲ ਵੀਡੀਓ ਦਾ ਵੀ ਪਤਾ ਲੱਗੂ।
ਉਹਦੇ ਵਿੱਚ ਉਹਦੇ ਵਿੱਚ ਜੀ ਤੁਹਾਨੂੰ ਸੱਤਰ ਸਾਲ ਕਾਂਗਰਸ ਪਾਰਟੀ ਨੂੰ ਇਲੈਕਸ਼ਨ ਲੜਦਿਆਂ ਹੋ, ਇੱਕ ਪਾਰਟੀ ਹੈ ਜਿਹੜੀ ਸਾਢੇ ਤਿੰਨ ਸਾਲ ਤੋਂ ਆਈ ਹੈ, ਕਾਗਜ਼ ਤੁਸੀਂ ਵੀ ਭਰੇ, ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਜੋ ਵੀ ਤੁਹਾਡੇ ਚੈੱਕਅਪ ਹੁੰਦਾ ਤੇ ਉਹਦੇ ਵਿੱਚ ਕਾਗਜ਼ ਕੈਂਸਲ ਹੋ ਗਏ।
ਧੰਨਵਾਦ, ਧੰਨਵਾਦ।
ਇਹਦਾ ਮਤਲਬ ਕੀ ਸਮਝਿਆ ਜਾਵੇ ਕਿ ਜਿਹੜੀ ਸੱਤਰ ਸਾਲ ਤੋਂ ਇਲੈਕਸ਼ਨ ਲੜ ਰਹੀ ਹੈ ਪਾਰਟੀ, ਉਹ ਕਾਗਜ਼ ਭਰਨੇ ਨਹੀਂ ਆਉਂਦੇ, ਇਲੈਕਸ਼ਨ ਲੜਨੀ ਨਹੀਂ ਆਉਂਦੀ, ਕਿ ਇਸ ਤੋਂ ਪਹਿਲੀਆਂ ਇਲੈਕਸ਼ਨਾਂ ਜਿਹੜੀਆਂ ਸੀ ਉਹ ਵਾਕਿਆ ਹੀ ਇਸੇ ਤਰੀਕੇ ਨਾਲ ਜਿੱਤੀਆਂ ਜਾਂਦੀਆਂ ਸੀ ਜਿੱਦਾਂ ਹੁਣ ਹੋ ਰਿਹਾ?
ਮੈਂ ਜੇ ਤੁਹਾਨੂੰ ਮੇਨ ਗੱਲ ਦੱਸਾਂ ਜੀ, ਇੱਕ ਰਿਕਾਰਡ ਕੱਢਿਆ ਜਾਵੇ, ਪਿਛਲੇ ਪੰਜ ਸਾਲ ਸੀ ਜਿਹੜੇ ਪੰਚਾਇਤੀ ਚੋਣਾਂ, ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣ, ਹਲਕਾ ਡੇਰਾ ਬਾਬਾ ਨਾਨਕ ਚੋਂ ਆਮ ਆਦਮੀ ਪਾਰਟੀ ਨੇ ਤੇ ਅਕਾਲੀ ਦਲ ਨੇ ਕਿੰਨੇ ਬੰਦਿਆਂ ਨੇ ਕਾਗਜ਼ ਭਰੇ, ਕਿੰਨੇ ਉਮੀਦਵਾਰ ਖੜੇ ਸੀਗੇ, ਕੌਣ ਆ ਕੇ ਅੱਜ ਬਾਂਹ ਖੜ ਕੇ ਦੋਵਾਂ ਪਾਰਟੀਆਂ ਦੇ ਬੰਦੇ ਕਹਿਣ ਕਿ ਅਸੀਂ ਖੜੇ ਸੀ ਜੀ ਇਲੈਕਸ਼ਨ 'ਚ, ਤੁਸੀਂ ਸਾਡੇ ਕਾਗਜ਼ ਕੈਂਸਲ ਕਰਾਏ। ਇਹਨਾਂ 'ਚੋਂ ਕੋਈ ਬੰਦਾ ਘਰੋਂ ਨਹੀਂ ਸੀ ਨਿਕਲਦਾ ਕਿ ਸਾਡੀ ਇਲੈਕਸ਼ਨ ਕਿਵੇਂ ਲੜਨੀ ਅਸੀਂ, ਜਦੋਂ ਬੰਦਾ ਨਹੀਂ ਕੋਈ ਪਿੱਛੇ ਖੜਾ। ਆਮ ਆਦਮੀ ਨੂੰ ਦੋ ਹਜ਼ਾਰ ਬਾਈ 'ਚ ਵੀ ਮੈਨੂੰ ਲੱਗਦਾ ਤੀਹ ਹਜ਼ਾਰ ਵੋਟ ਪਈ ਸੀਗੀ ਤੇ ਇਹਨਾਂ ਉਸ ਤੋਂ ਪਹਿਲਾਂ ਇਹਨਾਂ ਕੋਲ ਇੱਕ ਬੰਦਾ ਨਹੀਂ ਸੀ ਐਮਐਲਏ ਜਿਹੜਾ ਕਹਿੰਦਾ ਨਾ ਇਹ ਧੱਕਾ ਕਰਾਉਂਦੇ ਰਹੇ ਨੇ, ਇਹ ਕਰਾਉਂਦੇ ਰਹੇ ਨੇ। ਇਹ ਲੋਕਾਂ ਨੂੰ ਸਭ ਤੋਂ ਵੱਡੀ ਬੇਵਕੂਫ ਬਣਾਉਣ ਵਾਲੀ ਗੱਲ ਹੈ। ਜਿਹੜਾ ਬੰਦਾ ਸਰਕਾਰ ਜਾਣ ਤੋਂ ਦੋ ਹਜ਼ਾਰ ਬਾਈ ਤੋਂ ਦੋ ਮਹੀਨੇ ਪਹਿਲਾਂ ਕਾਂਗਰਸ ਛੱਡ ਕੇ ਗਿਆ ਹੋਵੇ ਸਾਡੇ ਕੋਲ, ਉਹ ਅੱਜ ਉੱਧਰ ਜਾ ਕੇ ਕਹਿ ਰਿਹਾ ਇਹਨਾਂ ਨੇ ਧੱਕਾ ਕਰਾਇਆ ਜੀ। ਉਦੋਂ ਆਹ ਜਿਹੜੀ ਜ਼ਬਾਨ ਲੱਗੀ ਅੱਜ ਬੜੀ ਚੱਲਦੀ ਹੈ, ਇਹ ਜ਼ਬਾਨ ਉਹ ਟਾਈਮ ਤੇ ਕਿੱਥੇ ਸੀ ਪੰਜ ਸਾਲ? ਸਾਡੀ ਸਰਕਾਰ ਵਾਲੇ ਸਾਡੇ ਕੋਲ ਬਹਿੰਦੇ ਰਹੇ ਹੋ। ਅੱਜ ਹੁਣ ਜਿਵੇਂ ਹੱਥ ਐਂ ਕਰਕੇ ਨਾ ਕਰਦੇ ਆ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਬੜਾ ਕੀਤਾ, ਇਹ ਉਹ ਟਾਈਮ ਤੇ ਇਹ ਭਗਵੰਤ ਸਿੰਘ ਮਾਨ ਦੀ ਜਗ੍ਹਾ ਇਹ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਗੁਣ ਗਾਉਂਦੇ ਸੀਗੇ। ਜਿੱਦਣ ਪਾਰਟੀ ਬਦਲਣ ਦੀ ਵਾਰੀ ਆਈ ਉਦਣ ਗੁਣ ਵੀ ਬਦਲ ਗਏ। ਉਦਣ ਸਾਰੇ ਜਿਹੜੇ ਗੀਤ ਹੁਣ ਅੱਜ ਭਗਵੰਤ ਮਾਨ ਲਈ ਗਾਉਂਦੇ ਨੇ, ਉਦੋਂ ਰੰਧਾਵਾ ਸਾਹਿਬ ਦੇ ਹੁੰਦੇ ਸੀਗੇ। ਇਹ ਸਾਰਾ ਕੁਝ ਬਦਲ ਜਾਂਦਾ ਹੁੰਦਾ। ਇਹ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੁੰਦੀ ਕਿ ਸਿਆਸਤਦਾਨ ਅਸੀਂ ਜੋ ਚੀਜ਼ ਬੋਲਾਂਗੇ ਲੋਕ ਮੰਨ ਜਾਣਗੇ।
ਉਹਦੇ ਵਿੱਚ ਕੀ ਕਾਰਨ ਕੀ ਹੈ ਕਿ ਇਕੱਠਿਆਂ ਇੱਕ ਹੀ ਕਾਰਨ ਦੱਸ ਕੇ, ਇੱਕੋ ਹੀ ਕਾਰਨ ਦੱਸ ਕੇ, ਇੱਕੋ ਹੀ ਵਜ੍ਹਾ ਦੱਸ ਕੇ ਤਾਂ ਸ਼ੰਕੇ ਖੜੇ ਕਰੇਗੀ ਕਰੇਗੀ ਵਜ੍ਹਾ ਵੀ ਇੱਕੋ ਹੈ, ਸਾਰੇ ਕਾਗਜ਼ਾਂ ਦੀ ਵਜ੍ਹਾ ਇੱਕੋ ਹੀ ਦੱਸ ਕੇ ਤੇ ਸਾਰੇ ਕਾਗਜ਼ ਰਿਜੈਕਟ ਕਰਦੇ ਨੇ।
ਇਹ ਉਹਨਾਂ ਨੇ ਆਪਣੇ ਜੀ ਵੀਡੀਓ ਨੇ ਸਾਰੇ ਬਲਾਕ ਨੇ ਜਿਨ੍ਹਾਂ ਜਿਨ੍ਹਾਂ ਨੇ ਇਹ ਕਾਗਜ਼ ਚੈੱਕ ਕੀਤੇ ਨੇ, ਜੋ ਰਿਟਰਨਿੰਗ ਆਫੀਸਰ ਸੀਗੇ, ਜਿੰਨੇ ਲੋਕ ਉੱਥੇ ਮੌਜੂਦ ਸੀਗੇ, ਇਹ ਉਹਨਾਂ ਦੀ ਜਿਹੜੀ ਨੌਕਰੀ ਦਾ ਡੈਥ ਵਾਰੰਟ ਹੈ ਕਿ ਤੁਸੀਂ ਆਪ ਇਹ 'ਤੇ ਸਾਈਨ ਕਰਕੇ, ਅਫਸਰ ਤੇ ਵੱਡਾ ਹੀ ਹੁੰਦਾ ਇਹ ਵਿੱਚ ਸ਼ਾਮਿਲ, ਪਰ ਸਾਈਨ ਇਹ ਤੇ ਅਮਨ ਕੌਰ ਬੀਡੀਪੀਓ ਦੇ ਉਹਨਾਂ ਦੇ ਸਾਈਨ ਨੇ, ਸਾਰੀ ਕਾਰਵਾਈ ਕੋਰਟ ਦੇ ਥਰੂ ਕਰਾਵਾਂਗੇ।
ਹੂੰ ਹੂੰ।
ਜਦੋਂ ਇਲੈਕਸ਼ਨ ਕਮਿਸ਼ਨ ਦੇ ਆਰਡਰ ਨੇ ਤੇ ਨਾਲ ਹੀ ਸੁਪਰੀਮ ਕੋਰਟ ਦਾ ਆਰਡਰ ਵੀ ਸੀਗਾ ਪਿਛਲੀ ਵਾਰੀ ਕਿ ਕੋਈ ਇਲੈਕਸ਼ਨ, ਪੰਚਾਇਤੀ ਲਾ ਲਓ, ਬਲਾਕ ਸੰਮਤੀ ਲਾ ਲਓ, ਕੋਈ ਇਲੈਕਸ਼ਨ 'ਚ ਕਾਗਜ਼ ਰੱਦ ਹੁੰਦੇ ਨੇ ਤੇ ਤੁਹਾਡੇ ਕੋਲ ਇੱਕ ਮਹੀਨੇ ਦਾ ਟਾਈਮ ਹੈ, ਉਹਦੇ ਵਿੱਚ ਵਿੱਚ ਤੁਸੀਂ ਕੋਰਟ ਦੇ ਥਰੂ ਸਾਰੀ ਕਾਰਵਾਈ ਪਵਾ ਕੇ ਤੁਸੀਂ ਉਸ ਇਲੈਕਸ਼ਨ ਨੂੰ ਦੁਬਾਰਾ ਵੀ ਕਰਾ ਸਕਦੇ ਹੋ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।